ਅੰਮ੍ਰਿਤਸਰ ਦੇ ਥਾਣਾ ਗੇਟ ਹਕੀਮਾ ਦੇ ਅਧੀਨ ਆਉਂਦੀ ਪੁਲਿਸ ਚੌਕੀ ਗੁਰਬਖਸ਼ ਨਗਰ ਦੇ ਕੋਲ ਇੱਕ ਧਮਾਕਾ ਹੋਣ ਦੀ ਆਵਾਜ਼ ਇਲਾਕਾ ਵਾਸੀਆਂ ਨੂੰ ਸੁਣਾਈ ਦਿੱਤੀ ਸੀ ਜਿਸ ਦੇ ਚੱਲਦੇ ਇਲਾਕੇ 'ਚ دہشت ਦਾ ਮਾਹੌਲ ਵੇਖਣ ਨੂੰ ਮਿਲ ਰਿਹਾ ਪੁਲਿਸ ਅਧਿਕਾਰੀ ਮੌਕੇ ਤੇ ਪੁੱਜੇ ਨੇ ਜਾਂਚ ਕੀਤੀ ਜਾ ਰਹੀ ਹੈ ਆਲੇ ਦੁਆਲੇ ਦੇ ਸੀਸੀਟੀਵੀ ਸੀਸੀਟੀਵੀ ਕੈਮਰੇ ਖੰਡਾਲੇ ਜਾ ਰਹੇ ਨੇ ਲੋਕਾਂ ਨੇ ਕਿਹਾ ਕਿ ਦੇਰ ਰਾਤ ਇੱਕ ਜ਼ੋਰਦਾਰ ਧਮਾਕੇ ਦੀ ਆਵਾਜ਼ ਸੁਣਾਈ ਦਿੱਤੀ ਸੀ ਏਸੀਪੀ ਜਸਪਾਲ ਸਿੰਘ ਨੇ ਕਿਹਾ ਕਿ ਧਮਾਕਾ ਜ਼ਰੂਰ ਹੋਇਆ ਪਰ ਹਾਲੇ ਤੱਕ ਇਹ ਨਹੀਂ ਪਤਾ ਲੱਗ ਸਕੇ ਕਿ ਇਹ ਧਮਾਕਾ ਕਿਸ ਚੀਜ਼ ਨਾਲ ਹੋਇਆ ਤੇ ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਖੰਘਾਲੇ ਜਾ ਰਹੇ ਨੇ ਤੇ ਜਾਂਚ ਪੜਤਾਲਾ ਜੋ ਹੋ ਕੀਤੀ ਜਾ ਰਹੀ ਹੈ। ਪਾਸ ਕਪੂਰ ਜੀ ਇਲਾਕਾ ਸਨਉ ਸ਼ਰੀਂਦਰ ਕਪੂਰ ਜੀ ਇਲਾਕਾ ਕਿਹੜਾ ਹੈ? ਇਹ ਗੁਰਬਖਸ਼ ਨਗਰ ਕੀ ਗੱਲ ਹੈ? ਕੀ ਆਸੀਗਾ ਸਾਈ ਰਾਤ। ਰਤੀ 3:3 ਨੂੰ ਇਹ ਦੇ ਕਰੀਬ ਕੋਈ ਬਹੁਤ ਜ਼ੋਰਦਾਰ ਧਮਾਕਾ ਹੋਇਆ ਹੈ। ਉਹ ਪਤਾ ਨਹੀਂ ਇਸ ਤਰ੍ਹਾਂ ਲੱਗਾ ਸੀ ਜਿਸ ਤਰ੍ਹਾਂ ਕੋਈ ਬਹੁਤ ਜ਼ਬਰਦਸਤ ਚੀਜ਼ ਬਹੁਤ ਜ਼ੋਰਦਾਰ ਕਾਫੀ ਦੂਰ ਤੱਕ ਦੀ ਆਵਾਜ਼ ਗਈ ਹੈ।

ਕੌਣ ਸਿਰਫ ਪਤਾ ਲੱਗਾ ਕੀ ਕੀ ਗੱਲਬਾਤ ਹੈ ਮੜਾ ਬੋਟਾ ਮੇਰੇ ਤੇ ਉਸਲੇ ਪਤਾ ਲੱਗਾ ਵਾਈਫ ਨੇ ਉਠਾਇਆ ਹੈ ਕਹਿੰਦੇ ਉਹ ਪੁਲਿਸ ਡਿਪਾਰਟਮੈਂਟ ਦੇ ਬੰਦੇ ਆਏ ਆ ਥੱਲੇ ਪੁਲਿਸ ਦੀ ਕੋਈ ਵੈਰੀਫਿਕੇਸ਼ਨ ਹੋ ਰਹੀ ਹੈ ਤੇ ਉਹ ਮਤਲਬ ਕੀ ਸਾਰਾ ਦੇਖਣ ਆਏ ਆ ਤੇ ਉਹ ਤੱਕ ਨਹੀਂ ਤੁਸੀਂ ਥੱਲੇ ਜਾਓਗੇ ਤੇ ਪਤਾ ਲੱਗੇਗਾ ਵੀ ਕੀ ਗੱਲ ਹੋਈ ਸਚਾਈ ਕੀ ਹੈ ਇਹਦੇ ਨਹੀਂ ਪਤਾ ਐਵੇਂ ਤੁਹਾਨੂੰ ਕੀ ਲੇਕਿਨ ਧਮਾਕਾ ਵੱਸ ਹੋਇਆ ਹੈ 100% ਕੀ 1 ਲੱਖ ਪਰਸੈਂਟ ਹੋਇਆ ਪੁਲਿਸ ਬੋਲਦੀ ਹੈ ਮੌਕੇ ਤੇ ਪੁਲਿਸ ਵੱਲ ਕੀਤੀ ਜਾ ਰਹੀ ਜਾਂਚ ਪੁਲਿਸ ਤੋਂ ਜਾਂਚ ਤੇ ਕੀਤੀ ਜਾ ਰਹੀ ਹੈ ਸਵੇਰ ਦੀ ਆ ਰਹੇ ਹੈ ਔਰ ਸਾਰਾ ਆਪਣਾ ਆਪਣੇ ਤੌਰ ਤੇ ਜੋ ਵੈਰੀਫਿਕੇਸ਼ਨ ਕਰਨੀ ਹੈ ਕਰ ਰਹੇ ਹੈ ਜੀ ਕੁਮਾਰ ਜੀ ਗੱਲ ਕਰ ਬਸ ਨਿਵਾਸੀ ਹੈ ਕੀ ਗੱਲ ਬਾਤ ਹੋਈ ਇੱਥੇ ਤੁਮਹਾਰਾ ਤੋਂ ਧੁਮਾਕਾ ਆਇਆ ਪਰ ਇਹ ਨਹੀਂ ਪਤਾ ਲਗਾ ਕਿਸ ਚੀਜ਼ ਦਾ ਧੁਮਾਕਾ ਆਇਆ ਜੇ ਬੰਮਾ ਨੂੰ ਚੀਜ਼ ਹੈ ਉਸ ਤਰ੍ਹਾਂ ਦਾ ਧੁਮਾਕਾ ਆਇਆ ਹਾਂ ਜੀ ਜੀ ਇਹ ਹੈ ਕਿ ਗੁਰਬਖਸ਼ ਨਗਰ ਟੌਂਕੀ ਦੇ ਕੋਲ ਹੋਇਆ ਹੈ ਜਾਂ ਭਾਰਕ ਦੇ ਕੋਲ ਹੈ ਇਹ ਕਿਸੇ ਨੂੰ ਕੁਝ ਨਹੀਂ ਪਤਾ ਲੱਗਣ ਰਿਹਾ ਨੁਕਸਾਨ ਤੇ ਨਹੀਂ ਹੋਇਆ ਨੁਕਸਾਨ ਕੋਈ ਨਹੀਂ ਹੋਇਆ ਹੁਣ ਪੁਲਿਸ ਅਧਿਕਾਰੀ ਪਹੁੰਚੇ ਪੁਲਿਸ ਅਧਿਕਾਰੀ ਸਾਰੇ ਆ ਗਏ ਆ ਸਾਰੇ ਕਰਨ ਰਿਹਾ ਬਹੁਤ ਵਧੀਆ ਸਲੰਗਾ ਜੋ ਕਿ ਪੁਲਸ ਨੂੰ ਆਪਣੇ ਨੂੰ ਸੁਰੱਖਤ ਮਹਿਸੂਸ ਕਰ ਰਹੇ ਆ ਅਸੀਂ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ ਕਿਉਂਕਿ ਇਹ ਅਸਲ ਇਹ ਨਹੀਂ ਪਤਾ ਕਿ ਇਹਨੇ ਲੁੱਟ ਖੋਇ ਨਹੀਂ ਕਿ ਇਹ ਬੰਦਾ ਘਰੋਂ ਆਪਣੇ ਜਾਂਦਾ ਹੈ ਬਾਅਦ ਵਿੱਚ ਵਾਪਸ ਆਣਾ ਹੈ ਇਹ ਕੋਈ ਪਤਾ ਉਨਕੀ ਮੰਗੀ ਕਰ ਮੰਗ ਹੈ ਕਿ ਇਸ ਅਗਸਤ ਨੂੰ ਲਈ ਜਾਏ ਪੋਸਟ ਵੀ ਤੇ ਪੋਸ ਸਾਰੇ ਪਤਾ ਕਰੇ ਇਹ ਪੋਸ ਜੋ ਹੋਏਗਾ ਵਧੀਆ ਹੀ ਕਰ ਪੋਸ ਬੋਲਡ ਵਧੀਆ ਕਾਰੀ ਕੰਮ ਇਹੋ ਜੀ ਕੋਈ ਗੱਲ ਜਿਹੜਾ ਪ੍ਰਬੰਸ਼ਕਰ ਬਲਾਸ ਹੋਇਆ ਇਹ ਜਿਹੜੀ ਇਨਫੋਰਮੇਸ਼ਨ ਆਈ ਸੀ ਕਿ ਵੀ ਕੋਈ ਤਮਾਕੀਰ ਕੀ ਕੋਈ ਜਿਹੜੀ ਆਵਾਜ਼ ਨਹੀਂ ਦਿੱਤੀ ਆ ਜਿਸ ਤੇ ਜਿਹੜੀਆਂ ਸਾਡੀਆਂ ਟੀਮਾਂ ਜਿਹੜੀਆਂ ਵਾ ਸਾਰੀਆਂ ਮੌਕੇ ਤੇ ਜਿਹੜੀਆਂ ਚਲੇ ਗਈਆਂ ਨੇ ਇਸ ਚੀਜ਼ ਨੂੰ ਇਨਵੈਸਟਿਗੇਟ ਕਰ ਰਹੇ ਆ ਜਿਹੜੀ ਗੁਰਬਖਸ਼ ਨਗਰ ਬਾਰੇ ਕਿਹਾ ਜਾ ਰਿਹਾ ਗੁਰਬਖਸ਼ ਨਗਰ ਸਾਡੀ ਜਿਹੜੀ ਚੌਂਕੀ ਹੈ ਪਹਿਲਾਂ ਜਿਹੜੀ ਆ ਪੁਲਿਸ ਚੌਂਕੀ ਹੁੰਦੀ ਸੀਗੀ ਇਸ ਨੂੰ ਫਿਰ ਨਾਕੇ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਸੀਗਾ ਉਸ ਦੀ ਬਿਲਡਿੰਗ ਜਿਹੜੀ ਆ ਪੁਰਾਣੀ ਆ ਉਸ ਸੰਬੰਧੀ ਜਿਹੜੀ ਇਨਫਾਰਮੇਸ਼ਨ ਸਾਨੂੰ ਰੀਸੀਵ ਹੋਈ ਆ ਸਾਡੀਆਂ ਸਾਰੀਆਂ ਟੀਮਾਂ ਜਿਹੜੀਆਂ ਮੌਕੇ ਤੇ ਜਾ ਕੇ ਇਸ ਨੂੰ ਇਨਵੈਸਟੀਗੇਟ ਕਰ ਰਹੀਆਂ ਆ ਮੈਂ ਇਹ ਕਿਸ ਕਾਰਨ ਕਰਕੇ ਜਿਹੜਾ ਇਹ ਹੋਇਆ ਕਿੰਨੇ ਵਜੇ ਸਮਾ ਹੋਏਗਾ ਸਰ ਇਹ ਪੁਲਿਸ ਨੂੰ ਜਾਣਕਾਰੀ ਮਿਲ ਗਈ ਜੀ ਸਾਰੀਆਂ ਸਾਰੀਆਂ ਟੀਮਾਂ ਅਸੀਂ ਫਰੈਂਸਿਕੀਆਂ ਦੂਜੀਆਂ ਟੀਮਾਂ ਵੀ ਬੁਲਾ ਕੇ ਇਕੱਠੀ ਵੇਖ ਰਹੇ ਨੇ ਵੀ ਇਹ ਜਿਹੜਾ ਤਮਾਕਾ ਇਹ ਕੇਸ ਕਰਨ ਕਰਕੇ ਹੋਇਆ ਹੈ ਹੋਇਆ ਅੰਦਰ ਹੀ ਚੌਂਕੀ ਦੇ ਅੰਦਰ ਹੋਇਆ ਇੱਕ ਅਜੇ ਪਹੁੰਚੇ ਆ ਜੀ ਇਹਨੂੰ ਕਰ ਰਹੇ ਆ ਇਨਵੈਸਟਿਗੇਟ ਇਨਵੈਸਟਿਗੇਟ ਕਰਕੇ ਤੁਹਾਨੂੰ ਦੱਸਾਂਗੇ ਕਿੰਨੇ ਵਜੇ ਰਹੇਗਾ ਇਹ ਆ ਜਾਣਫਰਮੇਸ਼ਨ ਰਸੀਵ ਹੋਈ ਆ ਜੀ ਮੌਕੇ ਤੇ ਟੀਮਾਂ ਪਹੁੰਚ ਗਿਆ ਨੇ ਸਾਡੇ ਹੋਰ ਵੀ ਅਫਸਰ ਆ ਰਹੇ ਨੇ ਇਹਦੇ ਵਿੱਚ ਵੇਖ ਲੈਣੇ ਵੀ ਇਹਦੇ ਵਿੱਚ ਇਹ ਧਮਾਕਾ ਹੈ ਕਿਸ ਕਾਰਨ ਕਰਕੇ ਜਿਹੜਾ ਧਮਾਕਾ ਹੋਇਆ ਹੈ ਇਹ ਚੱਲ ਜਾਰੀ ਆ ਅੱਜ ਜਾਨ ਜਾਰੀ ਆ ਇਸ ਦੇ ਵਿੱਚ ਜੇਸ ਕਾਰਨ ਕਰਕੇ ਧਮਾਕਾ ਆਇਆ ਉਸ ਨੇ ਫਿਰ ਤੁਹਾਨੂੰ ਵੱਖਰਾ ਬਰੀਕਾ ਧਮਾਕਾ ਹੋਇਆ ਨਹੀਂ ਕੋਈ ਨੁਕਸਾਨ ਐਸਾ ਧਮਾਕਾ ਹੋਇਆ ਇਹ ਇਹ ਅਜੀਬ ਨਹੀਂ ਅਜੇ ਇਸ ਗੱਲ ਨੂੰ ਆਪਾਂ ਅਜੇ ਇਸ ਗੱਲ ਨੂੰ ਕਲੀਅਰ ਨਹੀਂ ਕਰ ਸਕਦੇ ਜੀ ਪਰ ਉਹਦੇ ਵਿੱਚ ਨੁਕਸਾਨ ਵਾਲੀ ਕੋਈ ਵੀ ਗੱਲ ਅਜੇ ਤੱਕ ਸਾਹਮਣੇ ਨਹੀਂ ਆਈ ਕੋਈ ਉਹ ਅਸੀਂ ਕਰ ਰਹੇ ਹਾਂ ਜੀ ਅਸੀਂ ਟੀਮਾਂ ਆਪਣੀਆਂ ਡਿਪਲੋਏ ਕਰਤੀਆਂ ਵਾਂ